ਆਹ ਜਦੋਂ ਆਪਾਂ ਢਿੱਲੀ ਟੱਪਦੇ ਆਂ ਰੱਸੀ, ਮਸਲਾ ਕੀ ਆ? ਸਾਰਾ ਮਸਲਾ ਲਾਗੇ ਲਿਆ, ਸਾਰਾ ਮਸਲਾ ਵਾ ਲੱਤਾਂ ਦਾ। ਐਸ ਲੱਤਾਂ 'ਚ, ਐਸ ਚੀਜ਼ 'ਚ ਜਾਨ ਪਊਗੀ। ਇਹ ਲੱਤਾਂ ਹੁਣ ਇਹਨਾਂ 'ਚ ਹੀ ਆਉਣੀ ਸਪੀਡ। ਜਦੋਂ ਆਹ ਮਸਲ 'ਚ ਸਪੀਡ ਆਈ ਤੇ ਫੇਰ ਹੀ ਆਪਣੇ 'ਚ ਸਪੀਡ ਆਉਣੀ ਆ। ਜੇ ਆਪਾਂ ਮੰਨ ਕੇ ਚੱਲ ਇਦਾਂ ਟੱਪਦੇ ਤੇਰੇ, ਆਪਾਂ ਕਈ ਵਾਰ, ਕਈ ਸਾਰੇ ਇਦਾਂ ਟੱਪਦੇ ਆ, ਐਂ ਕਰਕੇ, ਐਂ ਟੱਪਦੇ। ਇਦਾਂ ਕੀ ਆ ਕਿ ਆਪਾਂ ਘੱਟੋ ਘੱਟ 100, 150 ਤੇ ਜਾ ਕੇ ਅਸਰ ਪੈਂਦਾ ਪੱਟਾਂ ਨੂੰ। ਤੇ ਜਦੋਂ ਆਪਾਂ ਪਹਿਲੋਂ ਹੀ ਐਂ ਟਾਈਟ ਕਰ ਲਏ ਮਸਲ, ਆਕੜ ਗਏ ਆਪਾਂ ਪਹਿਲੋਂ ਹੀ, ਵੀ ਮੰਨ ਕੇ ਚੱਲ ਕਿ ਪਹਿਲੋਂ ਹੀ ਮਸਲਾਂ ਨੂੰ ਟਾਈਟ ਕਰਤਾ ਵਾ, ਕਿ ਪਹਿਲੋਂ ਹੀ ਮਸਲ ਜਿਹੜੇ ਆ, ਇਹ ਆਪਦਾ ਕੰਮ ਕਰਨ ਲੱਗ ਪਏ ਆ। ਤੇ ਜਦੋਂ ਆਪਾਂ ਇਧਰ ਆਹ ਚੀਜ਼ਾਂ ਆਹ ਚੀਜ਼ ਤੇਜ਼, ਬਸ ਉਹਨੂੰ ਇੰਨਾ ਤੇਜ਼ ਕਰਦੇ ਕਿ ਲੱਤਾਂ ਜਿਹੜੀਆਂ ਵਾ, ਮੁੜ ਕੇ ਆਪਾਂ ਜਦੋਂ ਤੁਰੀਏ ਫਿਰੀਏ ਵੀ ਇੰਨੀ ਜ਼ਿਆਦਾ ਐਕਟੀਵਿਟੀ ਹੋਵੇ ਲੱਤਾਂ 'ਚ। ਚੱਲ ਲੱਤ ਪਿੱਛੇ, ਚੱਲ ਪਿੱਛੇ, ਚੱਲ ਪਿੱਛੇ, ਬਸ ਕਰ। ਹਾਂ, ਤੇਜ਼, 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 ਤੇਜ਼ ਟੱਪਿਆ ਕਰ। ਜੰਪ ਥੋੜਾ ਜਿਹਾ ਉੱਚਾ ਲੈ ਲਿਆ ਕਰ, ਉੱਚਾ ਲੈ ਲਿਆ ਕਰ ਜੰਪ। ਜਿੰਨੇ ਪੱਟ ਟਾਈਟ ਰੱਖੇਂਗਾ ਨਾ ਪੱਟਾਂ ਨੂੰ, ਵੇਖ ਇੱਧਰ ਵੇਖ। ਚੱਲ। ਬਾਹਾਂ ਦਾ ਬੈਲੈਂਸ ਬਣਾਇਆ ਕਰ, ਬਾਹਾਂ ਦਾ ਬੈਲੈਂਸ ਨਹੀਂ ਬਣਾਉਂਦਾ ਤੂੰ। ਸਾਰੀ ਗੇਮ ਆ ਬਾਹਾਂ ਦੀ। ਰੱਸੀ ਟੱਪਿਆ ਕਰ, ਠੀਕ ਹੈ? ਹਾਂ, ਰੱਸੀ ਟੱਪ ਕੇ ਫੇਰ ਜਾਣਾ।
ਭਾਈ, ਇੱਕ ਝੁੱਟੀ ਮਾਰ ਕੇ ਕਿ ਸਾਰੇ?
ਸਾਰੇ ਡੰਡ ਮਾਰ ਕੇ? ਸਾਰੇ ਡੰਡ ਖਤਮ ਕਰਕੇ। ਕੱਲੇ ਡੰਡ ਮਾਰ ਕੇ ਨਾ, ਡੰਡ ਮਾਰ ਕੇ ਫਿਰ ਚੈਸਟ ਦੀਆਂ ਕੱਲੀਆਂ ਐ ਨਿੱਕੀਆਂ ਨਿੱਕੀਆਂ ਕੱਲੇ ਕੱਲੇ ਪੁੱਛ ਲਾਉਣੇ, ਛਾਤੀ ਬਣੇ ਜਿਹੜੀ ਆ ਬਣਦੀ ਜਾਂਦੀ, ਛਾਤੀ ਹੋਰ ਬਣੇ ਗੋਲਾਈ ਚ। ਹਾਂ, ਕੋਈ ਨਹੀਂ, ਆਪਾਂ ਪੁੱਤ ਦੱਸ ਦੇਣੇ ਆ, ਕੱਲ੍ਹ ਨੂੰ ਲਾ ਦੇਣਾ ਮਿਸਤਰੀ, ਆਪਾਂ ਬਣਾ ਦੇਣਾ ਜੁਗਾੜ ਇੱਥੇ ਵਧੀਆ ਪੂਰਾ। ਇੱਥੇ ਆਪਾਂ ਸ਼ੈੱਡ ਪਾ ਕੇ ਇੱਧਰ ਨੂੰ ਸਾਰਾ, ਇੱਥੇ ਪੂਰਾ ਖਾੜਾ ਬਣਾਵਾਂਗੇ ਵੱਡਾ ਫੁੱਲ ਨੂੰ। ਇੱਥੇ ਮੰਨ ਕੇ ਚੱਲ ਮਿੱਟੀ ਮੁੱਟੀ ਪਾ ਕੇ ਵਧੀਆ ਬਣਾਵਾਂਗੇ ਜੁਗਾੜ।
ਬਸ ਮਿਹਨਤ, ਮਿਹਨਤ। ਹੁਣ ਤੂੰ ਜਿਸ ਤਰ੍ਹਾਂ 15 ਸਾਲਾਂ ਦਾ ਹੋ ਗਿਆ, ਹੁਣ ਤੇਰਾ ਸਰੀਰ ਤੁਰਨ ਡਿਆ ਵਾ। ਹੁਣ ਇਹਨੂੰ ਬਚਾ ਲਾ, ਖਿੱਚ ਕੇ ਰੱਖ ਇਹਨੂੰ। ਹੁਣ ਆਵੇ ਛਾਤੀ ਨਿਕਲਦੀ ਆਉਂਦੀ, ਬਾਹਾਂ ਵੀ ਫੁੱਟੀਆਂ ਵਾ, ਤੈਨੂੰ ਨਹੀਂ ਪਤਾ ਲੱਗਣਾ, ਮੈਨੂੰ ਪਤਾ ਲੱਗਣ ਡਿਆ। ਕੋਈ ਵੀ ਬੰਦਾ ਹੁੰਦਾ ਨਾ, ਜਿਸ ਤਰ੍ਹਾਂ ਰੁੱਖ ਨਹੀਂ ਫੁੱਟਦਾ, ਹਾਂਜੀ, ਤੇ ਮੁੜ ਕੇ ਰੁੱਖ ਦੇ ਪੱਤੇ ਨਿਕਲਦੇ ਆ। ਮੰਨ ਕੇ ਚੱਲ ਹੁਣ ਤੂੰ ਜਵਾਨੀ 'ਚ ਪੈਰ ਧਰਨ ਲੱਗ ਪਿਆ ਤੇ ਫੁੱਟਣ ਲੱਗ ਪਿਆ। ਹੁਣ ਇਹਦੇ ਤੇ ਜਿੰਨਾ ਤੇ ਜਵਾਨੀ ਵੱਲ ਨੂੰ ਤੁਰਿਆ ਜਾਨਾ, ਹੁਣ ਤੇਰੇ ਅੰਦਰ ਹੀ ਹੈ ਸਾਰਾ ਕੁਝ। ਇੱਕ ਮਾੜਿਆਂ ਕੰਮਾਂ ਤੋਂ ਬਚਣਾ, ਠੀਕ ਹੈ? ਮਾੜੇ ਕੰਮ ਤੋਂ ਬਚ ਕੇ ਰਹਿਣਾ, ਐ ਖੁਰਾਕ ਪਾਣੀ ਖਾ ਕੇ ਸੌਣਾ ਤੇ ਰੱਬ ਦਾ ਨਾਂ ਲੈਣਾ ਬਸ, ਠੀਕ ਹੈ? ਹਾਂ। ਆਹ ਗੋਡੇ ਨੂੰ ਗੁੱਟ ਨਹੀਂ ਘੁਮਾਉਂਦਾ ਤੂੰ। ਆ ਵੇ, ਮੈਂ ਕੂਹਣੀਆਂ ਘੁਮਾਉਣਾ, ਕੂਹਣੀਆਂ। ਤੂੰ ਬਾਹਾਂ ਲੰਮੀਆਂ ਰੱਖਦਾ ਇੱਥੇ, ਇੱਥੇ ਰੱਖ।
ਨਾਲ ਜੋੜ ਕੇ।
ਹਾਂ, ਆਹ ਚੀਜ਼ ਹੈ ਬਸ। ਮੇਰੀਆਂ ਲੱਤਾਂ 'ਚੋਂ ਅੱਗ ਨਿਕਲਦੀ ਹੁੰਦੀ, ਏਦਾਂ ਹੁੰਦਾ ਈ। ਆਹ ਲੱਤਾਂ 'ਚੋਂ, ਇੱਕ ਆਹ ਮੋਢੇ, ਪੂਰੀ ਪੂਰੀ ਜਾਨ ਲੱਗਦੀ ਇਹਨਾਂ ਚੀਜ਼ਾਂ ਦੀ, ਜੋ ਤੇਜ਼ ਘੁਮਾਉਣੇ ਆਪਾਂ। Very good, very good, very good. ਖਿੱਚ ਕੇ ਇੱਕ ਜੰਪ ਮਾਰੇਗਾ ਨਿੱਕਾ ਜਿਹਾ ਤਾਂਹ ਨੂੰ। ਤਾਂਹ ਨੂੰ ਜੰਪ ਮਾਰ, ਪੈਰਾਂ ਨੂੰ ਹੱਥ ਲਾ, ਤਾਂਹ ਨੂੰ ਛਾਲ ਮਾਰ ਕੇ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਬੱਲੇ ਜੱਟਾ, ਬੱਲੇ ਜੱਟਾ। ਹੋਣੀ ਹੋਣੀ ਉਹ ਸਰੀਰ, ਜਿੱਦਾਂ ਮਰਜ਼ੀ ਕਹਿਣੇ 'ਚ ਕਰ ਲਾ ਇਹਨੂੰ। ਲੋਕੀ ਕਹਿੰਦੇ ਮਿਹਨਤ ਨਹੀਂ ਲਾਉਣ ਨੂੰ ਜੀ ਕਰਦਾ, ਏਦਾਂ ਏਦਾਂ। 3 ਸਾਲ ਹੋ ਗਏ ਮੁੰਡੇ ਨੂੰ, ਘਰ ਦੀ ਖੁਰਾਕ ਖਾਂਦਾ ਆਪਣੇ ਤੋਂ ਪੁੱਛ ਕੇ ਬਸ। ਤੇ ਜਿਹਨੇ ਸੁੱਤੇ ਰਹਿਣਾ, ਕਰਨਾ ਹੀ ਨਹੀਂ ਕੁਝ, ਮਿਹਨਤ ਨਹੀਂ ਕਰਨੀ, ਉਹਨੇ ਥੋੜ੍ਹੀ ਬਣਨਾ। ਜਿਹੜਾ ਮਿਹਨਤ ਕਰੂਗਾ ਪਲੇਅਰ, ਉਹਨੇ ਬਣਨਾ। ਤਾਂਹ ਨੂੰ ਵੇਖ ਪੁੱਤ, ਤਾਂਹ ਨੂੰ ਮੂੰਹ। ਹਾਂ, very good, very good, very good. ਚੱਲ, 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 ਚੱਲ ਤੂੰ ਵੀ। ਚੱਲ, ਵੈਰੀ ਗੁੱਡ, ਵੈਰੀ ਗੁੱਡ। ਤੁਰ ਫਿਰ ਲਿਆ ਕਰ ਲੰਮਾ। ਅੱਗੇ ਨਾਲੋਂ ਸਰੀਰ ਤੁਰਿਆ ਤੇਰਾ ਤੇ ਹੁਣ ਖਿੱਚ ਕੇ ਲਾ ਦੇ ਮਿਹਨਤ ਹੁਣ, ਠੀਕ ਹੈ? ਹਾਂ, ਫੁੱਲ ਫੁੱਲ ਮਿਹਨਤ ਜਿਹੜੀ ਜਿਹਨੂੰ ਕਹੀਦਾ ਵਾ। ਇੱਧਰ ਆ, ਸਾਹਮਣੇ ਆ। ਲੱਤਾਂ ਖੋਲ੍ਹ, ਸੱਚ ਖੋਲ੍ਹ ਲੱਤਾਂ, ਕਿੰਨੀਆਂ ਖੋਲ੍ਹਦਾ। ਖੋਲ੍ਹ ਦੇ, ਖੋਲ੍ਹ ਦੇ। ਇੱਥੇ ਜੁੜਨਾ ਚਾਹੀਦਾ ਥੱਲੇ ਧਰਤੀ ਦੇ ਨਾਲ, ਠੀਕ ਹੈ? ਬਸ ਇੰਨੀ ਤੇਰੇ 'ਚ ਲਚਕ ਚਾਹੀਦੀ ਆ। ਅੱਜ ਮੈਂ ਤੈਨੂੰ ਇੰਨਾ ਵੇਖਿਆ ਈ, ਜਿੱਦਣ ਹੋਣ ਲਵਾਵਾਂ ਤੇ ਤੂੰ ਥੱਲੇ ਲੱਗਣਾ ਚਾਹੀਦਾ ਈ, ਠੀਕ ਹੈ? ਚੱਡੇ ਤੇਰੇ ਥੱਲੇ ਲੱਗ ਜਾਣ ਸਿੱਧੇ ਦੇ ਸਿੱਧੇ। ਇੰਨੀ ਤੇਰੇ 'ਚ ਲਚਕ ਚਾਹੀਦੀ ਆ, ਠੀਕ ਹੈ? Very good, very good.
ਤੂੰ ਕਿੰਨਾ ਕੁ ਲੱਤਾਂ ਖੋਲ੍ਹ ਦੇਣਾ, ਚੌੜੀਆਂ ਕਰ ਦੇਣਾ ਲੱਤਾਂ? ਸਟ੍ਰੈਚੇਬਲ ਇੰਨੀ ਚਾਹੀਦਾ ਬੰਦਾ ਕਿ ਲੱਤਾਂ ਖੋਲ੍ਹ ਦੇ ਸਾਰੀਆਂ, ਚੱਡੇ ਥੱਲੇ ਲੱਗ ਜਾਣ। ਹਾਂ, ਅਜੇ ਥੋੜ੍ਹੇ ਆ, ਲੱਗਣੇ ਚਾਹੀਦੇ ਥੱਲੇ। ਇਹ ਮੰਨ ਕੇ ਚੱਲ ਵੀ ਇਹ ਜੇ ਇੰਨੀਆਂ ਲੱਤਾਂ ਖੁੱਲ੍ਹਦੀਆਂ ਨੇ, ਆਪਣੇ ਕੁੱਲੇ ਕਦੀ ਪਾੜ ਨਹੀਂ ਸਕਦੇ। ਸਿੱਧਾ ਤਾਂਹ, ਲੱਕ ਸਿੱਧਾ ਕਰ, ਤਾਂਹ ਨੂੰ ਬਾਹਾਂ ਕਰ ਦੇ, ਤਾਂਹ ਨੂੰ, ਹਾਂ, ਏਦਾਂ। ਚੱਲ, ਖਿੱਚ ਪੈਂਦੀ ਨਾ ਪੱਟਾਂ 'ਚ? ਹਾਂ, ਇੱਥੇ 5-5 ਮਿੰਟ ਏਦਾਂ, 5-5, 5-5, 3-3, 4-4 ਮਿੰਟਾਂ ਦੇ ਏਦਾਂ ਲਾਇਆ ਕਰ। ਏਦਾਂ ਜੇ ਮੁੜ ਕੇ ਕੁੱਲਾ ਥੋੜ੍ਹੀ ਪਾਟੂਗਾ, ਕਿਉਂਕਿ ਉੱਥੋਂ ਤੱਕ ਤੁਸੀਂ ਪਹਿਲੋਂ ਚੱਲ ਗਏ ਜੇ। ਹੁਣ ਕਈਆਂ ਪਲੇਅਰਾਂ ਦੇ ਕੁੱਲੇ ਪਾੜ ਜਾਂਦੇ ਆ ਭੱਜਦਿਆਂ, ਕੁੱਲੇ ਇਸੇ ਕਾਰਨ ਹੀ ਪਾੜਦੇ ਆ ਕਿ ਉਹ ਸਟ੍ਰੈਚ ਨਹੀਂ ਕਰਦੇ, ਮਸਲ ਟਾਈਟ ਹੋ ਜਾਂਦਾ, ਉਹ ਜਦੋਂ ਭੱਜਦੇ ਆ ਤੇ ਉਹ ਕੁੱਲਾ ਪਾੜ ਜਾਂਦਾ। ਠੀਕ ਹੈ।
ਵਧੀਆ ਭਲਵਾਨ ਜੀ।
ਮੁੜਕਾ ਘੱਟ ਆਉਂਦਾ ਤੈਨੂੰ ਲੱਗਦਾ। ਠੀਕ ਜਿੱਦਾਂ ਲਾਇਆ ਕਰ ਰੋਜ਼, ਭੈਣ ਚੋਦ ਲੱਤਾਂ ਵੇਖੀਂ ਆਟੋਮੈਟਿਕ। ਮਹੀਨਾ 20 ਦਿਨ ਲਾ ਰੱਸੀ, ਲੱਤਾਂ ਟਾਈਟ ਕਰ, ਮੁੜ ਕੇ ਬਾਅਦ ਚ ਵੇਖੀਂ ਦਿਨੋਂ ਦਿਨ ਤੇਰੇ ਚ ਫਰਕ ਪੈਣਾ ਕਿ ਤੈਨੂੰ ਨਹੀਂ ਪਤਾ ਲੱਗਣਾ ਕਿ ਤੂੰ ਸੋਚਣਾ ਰੇਡ ਪਾਉਣ ਚ ਗਏ ਨੇ, ਤੇਰੇ ਸਰੀਰ ਨੇ ਆਟੋਮੈਟਿਕ ਹੀ ਲੱਤ ਚੁੱਕ ਲੈਣੀ, ਆਟੋਮੈਟਿਕ ਹੀ। ਹੁਣ ਮੈਂ ਰੱਸੀ ਲਾ ਲਈ, ਫਿਰ ਹੁਣ ਮੰਨ ਕੇ ਤੇਗਾ ਮਾਰਨਾ ਮੈਂ ਬੰਦੇ ਨੂੰ, ਮੇਰੇ ਦਿਮਾਗ ਕਹਿੰਦਾ ਜਾ। ਜਦੋਂ ਮੈਂ ਸਪੀਡ ਵਰਕ ਨਹੀਂ ਲਾਇਆ, ਮੇਰਾ ਦਿਮਾਗ ਕਹਿੰਦਾ ਜਾ, ਮੈਂ ਜਾਣ ਲੱਗਾ ਤੇਗਾ ਮਾਰਨ ਬਗਲ 'ਚ, ਮੇਰੀਆਂ ਲੱਤਾਂ ਮੇਰਾ ਸਾਥ ਨਹੀਂ ਦੇਂਦੀਆਂ, ਕਿਉਂਕਿ ਲੱਤਾਂ 'ਚ ਸਪੀਡ ਨਹੀਂ। ਮੈਂ ਜਾਨਾ ਵਾਂ, ਰੇਡਰ ਪਿੱਛੇ ਮੁੜ ਜਾਂਦਾ। ਓਨਾ ਤੇਜ਼ ਨਹੀਂ ਜਾਇਆ ਜਾਂਦਾ ਕਿ ਰੇਡਰ ਨੂੰ ਪਤਾ ਨਾ ਲੱਗੇ ਮੇਰੇ ਨਾਲ ਹੋ ਕੀ ਗਿਆ। ਹੁਣ ਜੇ ਮੈਂ ਤੇਗਾ ਮਾਰਨ ਜਾਊਂਗਾ, ਰੇਡਰ ਮੇਰੇ ਵੱਲੋਂ ਆਊਗਾ, ਉਹ ਮੈਂ ਉਹਦੇ ਤੋਂ ਦੂਣਾ ਤੇਜ਼ ਹੋਊਂਗਾ ਤੇ ਫਿਰ ਉਹਦੇ ਵਿੱਚ ਵੜੂੰਗਾ ਜਾ ਕੇ। ਮੇਰੀਆਂ ਜੇ ਲੱਤਾਂ ਤੇਜ਼ ਹੋਣਗੀਆਂ ਤੇ ਫੇਰ ਹੀ ਜਾਊਂਗਾ। ਤੇ ਜੇ ਮੰਨ ਕੇ ਚੱਲ ਲੱਤਾਂ ਦੀ ਮਿਹਨਤ ਨਹੀਂ ਹੈਗੀ ਮੇਰੀਆਂ ਦੀ, ਲੱਤਾਂ ਮੇਰੀਆਂ ਉੱਥੇ ਜਾਣ ਹੀ ਨਹੀਂ ਦਈਆਂ, ਦਿਮਾਗ ਕਹੀ ਜਾਂਦਾ ਜਾ, ਸਰੀਰ ਨਹੀਂ ਜਾਂਦਾ, ਦਿਮਾਗ ਕੀ ਕਵੇ? ਦਿਮਾਗ ਹੁਣ ਕੀ ਕਰੇ? ਦਿਮਾਗ ਨੇ ਤੇ ਕਹਿਣਾ ਕਿ ਤੂੰ ਜਾ, ਫਿਰ ਨਹੀਂ ਜਾਇਆ ਜਾਣ ਡਿਆ, ਕਿਉਂਕਿ ਮਿਹਨਤ ਨਹੀਂ ਹੈਗੀ। ਹੁਣ ਤੂੰ ਆ, ਤੂੰ ਰੇਡ ਪਾਉਣ ਜਾਨਾ, ਰੇਡ ਪਾਉਣ ਜਾਨਾ, ਗਾੜੀਓਂ ਤੇਰਾ ਦਿਮਾਗ ਕਹਿੰਦਾ, ਇਹ ਕਿਤੇ ਲੱਤ ਨਾ ਫੜ ਲੇ, ਇਹ ਕਿਤੇ ਲੱਤ ਨਾ ਫੜ ਲੇ। ਜਦੋਂ ਲੱਤ ਫੜਾ ਦਿੰਨਾ, ਫੇਰ ਵੇਹਣਾ, ਯਾਰ ਇਹਨੇ ਲੱਤ ਫੜ ਲਈ। ਹੁਣ ਵੇਖ, ਹੁਣ ਆ ਗਈ ਗੱਲ ਮਿਹਨਤ ਦੀ। ਜੇ ਤੇਰੀ ਮਿਹਨਤ ਲੱਗੀ ਆ, ਤੇਰੇ ਦਿਮਾਗ ਨੇ ਕਹਿਣਾ, ਮਨ ਕਹਿਣਾ, ਕੋਈ ਗੱਲ ਨਹੀਂ, ਲੱਤ ਫੜੂ, ਮੈਂ ਲੱਤ ਚੁੱਕ ਲੈਣੀ। ਆਹ ਚੀਜ਼ ਹੁੰਦੀ। ਮਿਹਨਤ ਦਾ ਮੋਟਿਵ ਹੀ ਇਹ ਆ ਕਿ ਆਪਾਂ ਜਿਹੜੇ ਮਸਲ ਦੀ ਮਿਹਨਤ ਕੀਤੀ ਆ, ਦਿਮਾਗ ਨੇ ਉੱਥੇ ਹੀ ਕੰਮ ਕਰਨਾ। ਹੁਣ ਵੇਖ, ਕਿੰਨੇ ਮੈਚ ਹੋ ਗਏ ਮੈਂ ਮਿਹਨਤ ਆਹ ਛੱਡੀ ਆ ਰੱਸੇ ਵਾਲੀ ਤੇ ਆਹ। ਅੱਗੇ ਮੈਂ ਬੰਦੇ ਦੀ ਬਾਂਹ ਫੜ ਕੇ ਐਂ ਬਾਂਹ ਫੜਦਾ, ਬੰਦੇ ਨੂੰ ਬਾਹਰ ਕੱਢ ਦੇਣਾ। ਹੁਣ ਮੈਂ ਕਿੰਨੇ ਮੈਚ ਹੋ ਗਏ ਬਾਂਹ ਫੜ ਕੇ ਬਾਹਰ ਨਹੀਂ ਕੱਢਿਆ। ਸਰੀਰ ਉੱਥੇ ਜਾਂਦਾ ਹੀ ਨਹੀਂ, ਸਰੀਰ ਕਹਿਣੇ 'ਚ ਨਹੀਂ ਆ। ਸਰੀਰ ਕਹਿੰਦਾ, ਤੂੰ ਜੇ ਮਿਹਨਤ ਨਹੀਂ ਕਰਦਾ, ਮੈਂ ਤੇਰੇ ਆਖੇ ਕਿਉਂ ਲੱਗਾ? ਜਿੱਦਣ ਤੂੰ ਮਿਹਨਤ ਕਰਨ ਲੱਗ ਪਏਂਗਾ, ਉਹ ਮੈਂ ਫੇਰ ਤੇਰੇ ਆਖੇ ਲੱਗ ਜੂੰ। ਇਹਦਾ ਮਤਲਬ ਇਹੀ ਆ ਨਵੇਂ ਪਲੇਅਰਾਂ ਨੂੰ, ਜੇ ਤੁਸੀਂ ਮਿਹਨਤ ਕਰੋਗੇ, ਮੰਨ ਕੇ ਚੱਲੋ ਅੱਜ ਆ, ਅੱਜ ਆਹ ਮੁੰਡੇ ਨੂੰ ਮੈਂ ਕਹਿੰਦਾ 500 ਡੰਡ ਮਾਰਦਾ ਛੋਟਾ ਜਿਹਾ, ਇਹਨੂੰ ਮੈਂ ਕਹਾਂ ਨਹੀਂ, ਮੇਰੀ ਨਿਗਾਹ 'ਚ ਅਜੇ ਘੱਟ ਆ, ਅਜੇ ਵਧਾਵੇ ਹੋਰ। ਅੱਜ ਇਹ ਕੋਰਾ ਕਾਗਜ਼ ਆ, ਜਿੰਨੇ ਮਰਜ਼ੀ ਇਹ ਵਧਾ ਸਕਦਾ। ਜੇ ਅੱਜ ਇਹਨੂੰ ਮੈਂ ਕਹੀ ਜਾਵਾਂ ਨਹੀਂ ਬੜੇ ਆ, ਬੜੇ ਆ, ਇਹਦੀ ਦਿਮਾਗ 'ਚ ਇੱਥੇ ਕੀੜਾ ਵੜ ਜਾਣਾ ਵਾਧੂ ਆ, ਕਿਉਂਕਿ ਨਹੀਂ ਅੱਜ ਇਹ ਵਧ ਸਕਦਾ, ਇਹ ਹੋਰ ਕਰ ਸਕਦਾ। ਇਹਨੂੰ ਮੈਂ ਮੋਟਿਵ ਕਰਾਂ ਕਿ ਹੋਰ ਕਰ, ਹੋਰ ਮਿਹਨਤ ਕਰ, ਤੂੰ ਕਰ ਸਕਦਾ। ਹੁਣ ਮੰਨ ਕੇ ਚੱਲ ਇਹ 50 ਡੰਡ ਇੱਕ ਝੁੱਟੀ 50 ਦੀ ਮਾਰਦਾ, ਜੇ ਇਹਨੂੰ ਮੈਂ ਕਿਹਾ ਰੋਜ਼ ਦਾ ਇੱਕ ਡੰਡ ਵਧਾ, ਮਹੀਨੇ ਦੇ 30 ਡੰਡ ਵਧ ਜਾਣੇ ਆ। 30 ਵਧ ਕੇ 80 ਡੰਡ ਹੋਏ ਨੇ, 80 ਡੰਡ ਹੋਏ ਨੇ ਇਹਦੇ ਰੋਜ਼ ਦੇ। ਇੱਕ ਇੱਕ ਡੰਡ ਵਧਾਉਣਾ ਕਿਤੇ ਜ਼ਿਆਦੀ ਗੱਲ ਆ? ਇਸ ਕਰਕੇ ਜਿਹੜੇ ਨਵੇਂ ਪਲੇਅਰ ਆ, ਰੋਜ਼ ਆਪਦੀ ਮਿਹਨਤ ਵਧਾਇਆ ਕਰੋ, ਘਟਾਇਆ ਨਾ ਕਰੋ। ਮਿਹਨਤ ਨਾਲ ਕੋਈ ਮਰ ਨਹੀਂ ਜਾਂਦਾ, ਤਕੜਾ ਹੀ ਹੁੰਦਾ ਬੰਦਾ। ਇਹ ਕਹਿੰਦੇ ਮਿਹਨਤ ਕਰਿਆ ਕਰੋ। ਮਿਹਨਤ ਕਰਦੇ ਨਹੀਂ ਆਪਾਂ, ਗੱਲਾਂ ਆਪਾਂ ਮੁੜ ਕੇ ਫਲਾਂ ਢੀਂਗ ਕਰਦੇ ਆਂ। ਇਹ ਕਿਹੜਾ ਮੁੜਕਾ ਤੇ ਕੱਢ ਕੇ ਵੇਖੋ ਆਪਦਾ। ਤਾਂਹ ਚੁੱਕ ਦੇ ਪੱਟਾਂ ਨੂੰ, ਚੱਲ। ਅਕੜਾ ਲੱਤਾਂ, ਅਕੜਾ ਲਾ। ਚੱਲ। ਵੈਰੀ ਗੁੱਡ। ਹਾਂ, ਆਹ ਸਪੀਡ ਚਾਹੀਦੀ ਆ ਬਸ। ਜੰਪ ਜਦੋਂ ਥੱਕਦਾ, ਜੰਪ ਵੱਧ ਕਰ ਲਿਆ ਕਰ ਥੋੜ੍ਹਾ ਜਿਹਾ। ਚੱਲ, ਫੋਕਸ ਰੱਖ ਦਿਮਾਗ 'ਚ। ਅਜੇ ਤੈਨੂੰ ਘੁਮਾਉਣੀ ਨਹੀਂ ਆਉਂਦੀ ਰੱਸੀ। ਜਦੋਂ ਘੁਮਾਉਣੀ ਆ ਗਈ ਸਪੀਡ 'ਚ, ਫੇਰ ਤੇਰੀ ਸਪੀਡ ਆਉਣੀ ਆ।
ਹੁਣ ਜਦੋਂ ਅੜ ਗਈ, ਰੱਸੀ ਸਾਈਡ ਤੇ ਰੱਖ ਦੀਂ। ਜਦੋਂ ਅੜ ਗਈ, ਤੇਜ਼, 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 ਤੇਜ਼। ਚੱਲ ਰੱਖ ਦੇ ਸਾਈਡ ਤੇ। ਦੂਜਾ ਫੁੱਟ ਵਰਕ ਕਰ, ਐਂ ਕਰ, ਤੇਜ਼ ਕਰ। ਹਾਂ, ਕਰ, ਕਰ, ਕਰ। ਕਰ, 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 ਤੇਜ਼, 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 ਤੇਜ਼। ਤੇਜ਼। ਹਾਂ, ਫੇਰ, ਫੇਰ, ਫੇਰ। ਇਹੋ ਚੀਜ਼ ਫੇਰ ਕਰ, ਇਹੋ ਵਿੱਚ ਹੀ। ਹਾਂ। ਪਹਿਲੇ ਦਿਨ ਲੱਗਾ। ਕਬੱਡੀ ਆਪਾਂ ਨੂੰ ਵੇਖੇ ਹੋਏ ਆ ਜਾਂਦੀ, ਆਪਾਂ ਫੋਨਾਂ ਦੇ ਵਿੱਚ ਵੇਹਨੇ ਆਂ। ਹੁਣ ਜਦੋਂ ਲੱਗਣਾ ਤੇ ਅਗਾੜੀ ਰਹਿਣਾ ਬੰਦੇ ਤੇ, ਬੰਦੇ ਤੇ ਆਹ ਬੈਲੈਂਸ ਰੱਖਣਾ ਅਗਾੜੀ, ਭੱਜਦਾ ਐ, ਉਹਨੂੰ ਆਹ ਧੱਕਾ ਮਾਰਨਾ, ਧੱਕਾ ਮਾਰ ਕੇ ਉੱਤੋਂ ਖਿੱਚ, ਆਹ ਉੱਤੋਂ ਨੂੰ ਆਹ ਖਿੱਚ ਕੇ, ਉੱਤੋਂ ਜਦੋਂ ਆਪਾਂ ਰੇਡਰ ਨੂੰ ਖਿੱਚਦੇ ਆ ਨਾ ਐ, ਉਦੋਂ ਬਿੱਟੂ ਭਲਾ ਕੀ ਕਰਦਾ ਜਗਾਲ, ਉਹ ਇਦਾਂ ਕਰਦਾ, ਬੰਦੇ ਦੇ ਨਾਲ ਉਹਨੇ ਭਿੜਦੇ ਜਾਣਾ ਇਦਾਂ, ਉਹਨੂੰ ਬੰਦੇ ਨੂੰ ਐ ਆਹ ਧੱਕਾ ਮਾਰਦਾ ਏ, ਧੱਕਾ ਮਾਰ ਕੇ ਬੰਦੇ ਨੇ ਫੇਰ ਲਾਗੇ ਆਉਣਾ, ਉਹਨੇ ਉੱਤੋਂ ਐ ਕਰਨਾ, ਉੱਤੋਂ ਆਹ ਚੀਜ਼, ਉੱਤੋਂ ਥੱਲੇ, ਉਹ ਕਰ ਕਰਦੇ ਨੇ। ਇਦਾਂ ਲੱਗਾ ਜੀ, ਰੇਡਰ ਆਉਂਦਾ ਅਗਲੇ ਬੰਨੇ, ਜਿੱਦਾਂ ਹੁਣ ਤੂੰ ਰੇਡਰ ਐ, ਇੱਥੇ ਆ ਜਾ। ਰੇਡਰ ਇਦਾਂ ਅਗਾੜੀ ਹੋ ਜਾਣਾ, ਤੂੰ ਰੇਡਰ ਐ, ਖਲੋ। ਇਦਾਂ ਅਗਾੜੀ ਹੋ ਜਾਣਾ ਉਹਦੇ, ਐ ਅਗਾੜੀ ਹੋ ਗਿਆ। ਆਹ ਦੋਵਾਂ ਹੱਥਾਂ ਦੀ ਪਹਿਲਾਂ ਪੁੱਛ ਮਾਰਨੀ, ਐ ਅਗਾੜੀ ਕਰ ਲੈਣਾ, ਫੇਰ ਉਹਦੇ ਇੱਥੇ ਹੱਥ ਰੱਖਣਾ, ਐ ਕਰਕੇ ਆਹ ਚੀਜ਼ ਕਰਿਆ ਕਰਨੀ। ਹਾਂ, ਭਾਵੇਂ ਧੌਣ ਤੇ ਹੱਥ ਹੀ ਲਾ, ਇਹ ਭਾਵੇਂ ਇੱਥੇ ਹੱਥ ਐ ਲਾ ਕੇ ਨਾ, ਇੱਥੇ ਹੱਥ, ਹਾਂ, ਚੱਲ ਆ ਜਾ। ਏਦਾਂ, ਐ ਰੇਡ ਪਾਉਂਦਾ, ਏਦਾਂ, ਹਾਂ, ਹਾਂ, ਆਹ ਚੀਜ਼, ਹਾਂ, ਧੱਕਾ, ਏਦਾਂ, ਚੱਲ, ਹਾਂ, ਵੈਰੀ ਗੁੱਡ। ਚੱਲ ਫੇਰ, ਫੇਰ ਕਰ। ਹਾਂ, ਵੈਰੀ ਗੁੱਡ, ਵੈਰੀ, ਏਦਾਂ, ਚੱਲ ਫੇਰ, ਫੇਰ, ਹਾਂ, ਹਾਂ, ਹਾਂ। ਏਦਾਂ ਨਾ।
ਸਕਦੇ ਹੱਥ ਮਾਰ ਕੇ ਥੱਲੇ।
ਪਤਾ ਕੀ ਚੱਕਰ ਇੱਧਰ, ਜਦੋਂ ਇਹ ਕਰੈਕਟ ਆ ਗਿਆ ਨਾ ਤੇਰੇ ਚ ਅਗਲੇ ਅੱਗੇ ਹੋਣ ਦਾ, ਆਹ ਚੀਜ਼, ਤੇਰੇ ਬੈਲੈਂਸ ਲੱਤਾਂ ਦਾ ਰੱਖਣਾ। ਚਲੋ, ਤੂੰ ਉਦਾਂ ਹੀ ਬੈਲੈਂਸ ਜਿਹਾ ਬਣਾ ਇਹਦੇ ਅਗਾੜੀ। ਹਾਂ, ਨਾ, ਨਾ, ਉਦਾਂ ਲੱਤ ਫੜਨ ਦੇ ਨਾ ਇਦਾਂ, ਇੱਕ, ਇੱਕ, ਇੱਕ ਫੜਨੀ ਆ। ਤੇਜ਼।
ਜਿਹੜੀ ਮਰਜ਼ੀ।
ਹਾਂ, ਜਿਹੜੀ ਮਰਜ਼ੀ ਪੱਕੀ ਕਰ ਲਾ ਬਸ। ਹਾਂ, ਹਾਂ, ਏਦਾਂ। ਇੱਕ ਤੇਜ਼ ਜਾ ਕੇ ਨਾ ਦੋ ਤਿੰਨ ਦਾਅ ਸਿੱਖਣੇ ਆ ਬਸ। ਇੱਕ ਇਹ ਦਾਅ ਪੱਕਾ ਕਰਿਆ ਕਰ। ਹਾਂ, ਏਦਾਂ ਲੱਤ ਫੜਨੀ ਆ ਥੱਲਿਓਂ ਗਿੱਟੇ ਲਾਗੋਂ, ਉਹ ਥੱਲਿਓਂ, ਥੱਲਿਓਂ, ਇੱਥੋਂ, ਹਾਂ। ਪੱਟ ਲਾਗੋਂ, ਪੱਟ ਲਾਗੋਂ ਚੁੱਕਣੀ ਔਖੀ ਲੱਤ, ਥੱਲਿਓਂ ਫੜਨੀ ਆ। ਗਰਿੱਪ ਤੇਰੀਆਂ ਬਾਹਾਂ 'ਚ ਇਦਾਂ ਦਾ ਚਾਹੀਦਾ ਕਿ ਚਿੰਬੜ ਜੇ। ਚੱਲ, ਚੱਲ, ਇਹ ਰੋਜ਼ ਕਰਿਆ ਕਰੋ ਐਕਸਰਸਾਈਜ਼ ਇਦਾਂ। ਹਾਂ, very good, very good, very good. ਤੇਜ਼ ਤੇਜ਼ ਹੁਣ ਇੱਕ ਦੂਜੀ ਨੂੰ ਜਾ, ਦੂਜੀ ਨੂੰ ਜਾ। ਹਾਂ, ਕੋਈ ਨਹੀਂ, ਫੜਨ ਦੇ ਉਹਨੂੰ, ਫੜਨ ਦੇ ਲੱਤ, ਫੜਨ ਦੇ ਉਹਨੂੰ, ਚੱਲ। ਹਾਂ, ਚੱਲ ਆ ਜਾ ਫੇਰ, ਫੇਰ ਫੜ ਕੇ ਉਹ ਤੂੰ ਇੱਥੇ ਖਲੋਤਾ ਰਹਿ ਬਸ, ਖਲੋਤਾ ਰਹਿ ਤੂੰ। ਹਾਂ, ਫੇਰ ਪਿੱਛੇ ਆ ਜਾ ਭੱਜ ਕੇ।
ਹਾਂਜੀ, ਧੌਣ ਤੇ ਹੱਥ ਮਾਰਨਾ ਕਿ?
ਨਹੀਂ, ਨਹੀਂ, ਤੂੰ ਪਹਿਲੋਂ ਉਦਾਂ ਹੀ ਹੱਥ ਹੀ ਲਾ ਦਿਆ ਕਰ, ਹੱਥ ਕੰਨ ਨੂੰ ਲਾ ਕੇ ਸਿੱਧਾ। ਉਰੇ ਆ, ਮੈਂ ਫੋਨ ਫੜ, ਮੈਂ ਤੈਨੂੰ ਦੱਸ। ਸਰੀਰ 'ਚ ਜਦੋਂ ਬੰਦਾ ਲਚਕੀਲਾ ਨਾ, ਤੂੰ ਏਦਾਂ ਦਾ ਰਹਿਣਾ ਲਚਕਦਾਰ ਜਿਹਾ। ਜਦੋਂ ਵੇਖ ਬੰਦਾ ਆਉਂਦਾ ਤੇਰੇ ਵੱਲ, ਐਂ ਬੈਲੈਂਸ ਬਣਾ। ਜਿਸ ਤਰ੍ਹਾਂ ਮੰਗੀ ਨਹੀਂ ਮਾਰਦਾ ਹੁੰਦਾ, ਮੰਗੀ ਵਾਲਾ ਕੀ ਕਰਦਾ ਹੁੰਦਾ? ਏਦਾਂ ਕਰਦਾ ਹੁੰਦਾ। ਉਹਨੇ ਆਹ ਫੜਨੀ ਆ, ਆਹ ਮਾਰਨੀ ਇੱਥੋਂ। ਠੀਕ ਆ?
ਠੀਕ ਆ ਭਲਵਾਨ ਜੀ।
ਦਾਅ ਜਿੰਨੇ ਸਿੱਖੇਂਗਾ ਓਨੇ ਹੀ ਦਾਅ। ਇੱਕ ਇਹ ਚੀਜ਼, ਇੱਕ ਇੱਥੋਂ ਕੀ ਕਰਨਾ, ਐਂ ਜਾਣਾ। ਜਦੋਂ ਵੇਖ ਰੇਡਰ ਦੀ ਨਿਗਾਹ ਉੱਧਰ ਗਈ ਆ, ਇੱਥੋਂ ਜਾਣਾ।
ਹਾਂਜੀ।
ਆਹ ਚੀਜ਼ ਜਦੋਂ ਜਾਣਾ ਨਾ, ਇੱਥੋਂ ਐ ਸਿੱਧਾ ਤੇਜ਼, ਇੱਥੇ ਜਾਣਾ, ਨਾਲ ਹੀ ਕੈਂਚੀ।
ਹੱਥ ਮਾਰ ਕੇ ਕੈਂਚੀ।
ਹਾਂ, ਨਾ, ਨਾ, ਨਾ। ਉਹਦਾ ਨਿਗਾਹ ਵੇਖਣੀ ਹੈ ਰੇਡਰ ਦੀ। ਆਹ ਵੇਖ ਨਿਗਾਹ ਨਾ ਆ।
ਹਾਂਜੀ।
ਆਹ ਨਿਗਾਹ, ਜਦੋਂ ਰੇਡਰ ਦੀ ਨਿਗਾਹ, ਰੇਡਰ ਦੇ ਲਾਗੇ ਚੜ੍ਹ ਕੇ ਰਹਿਣਾ ਉੱਤੇ। ਤੇ ਜਦੋਂ ਜਾਣਾ ਵਾ, ਇੱਧਰ ਕੀ, ਇੱਧਰੋਂ, ਇੱਧਰ ਜਦੋਂ ਜਾਣਾ ਵਾ, ਰੇਡਰ ਦਾ ਸਟੈਪ ਉੱਧਰ ਨੂੰ ਹੋਇਆ ਨਹੀਂ, ਤੇਰਾ ਹੱਥ ਇੱਥੇ ਚੱਲ ਜਾਣਾ, ਉਦੋਂ ਨਾਲ ਹੀ ਕੈਂਚੀ ਕੱਢ ਦੇਣੀ। ਕਿਉਂਕਿ ਇੱਥੇ ਪ੍ਰੈਸ ਐ ਨੂੰ ਗਿਆ ਵਾ, ਐ ਲੈ ਕੇ ਬਾਂਹ ਇੱਥੇ ਖੜ, ਇੱਥੇ ਖੜ, ਬਾਂਹ ਖੋਲ। ਇੱਕ ਜਦੋਂ ਤੇਰੀ ਲੱਤ ਫੜੀ ਜਾਂਦੀ, ਤੂੰ ਤੇ ਬੰਦੇ ਵੱਲ ਨੂੰ ਚੱਲ ਜਾਂਦਾ ਤੇ ਬੰਦਾ ਤੈਨੂੰ ਲੱਤ ਪੱਕਾ ਕਰ ਲੈਂਦਾ। ਚੱਲ। ਹਾਂ, ਹਾਂ, ਤੇਜ਼ ਬਾਹਾਂ ਖੋਲ, ਬਾਂਹ ਖੋਲ। ਲੱਤ ਭਾਵੇਂ ਪਿੱਛੇ ਰਵੇ, ਬਾਂਹ ਖੁੱਲਣੀ ਚਾਹੀਦੀ ਆ। ਹਾਂ, ਬਸ। ਇਹ ਕਿਹੜਾ ਟੱਚ ਵੱਜਣ ਲੱਗੇ, ਫਿਰ ਭੈਣ ਚੋ ਫੜਨਾ ਐਡਾ ਬੰਦਾ ਖਿੱਚਿਆ ਜਾਏਗਾ ਐਡਾ ਤੂੰ ਉੱਤੋਂ ਧੌਣ ਖਿੱਚਣੀ ਬੰਦੇ ਦੀ, ਬੰਦਾ ਖਿੱਚਣਾ ਸੌਖਾ? ਬਸ ਲੱਤਾਂ ਚਲਾ ਲਾ, ਲੱਤਾਂ ਚੱਲ ਪਈਆਂ ਤੇ ਕੌਡੀ ਆ ਗਈ। ਬਸ। ਲੱਤਾਂ ਨਹੀਂ ਤੁਰਦੀਆਂ ਸਾਰੀਆਂ ਲੱਤਾਂ। ਇੱਕ ਤੂੰ ਜਾਣਾ ਵਾ। ਹੋਊਗਾ। ਚੱਲ। ਬਸ, ਤੇਜ਼। ਉੱਤੇ ਮਾਰ, ਚਪੇੜ ਮਾਰ, ਉੱਤੇ ਹੱਥ ਲਾ, ਕੰਨ ਨੂੰ ਹੱਥ ਵੀ ਲਾਣਾ ਉੱਤੇ। ਹਾਂ, ਚੱਲ। ਚੱਲ। ਚੱਲ, ਚੱਲ, ਚੱਲ। ਹਾਂ। ਬਸ। ਬਸ। ਫਿਰ ਜਾਣਾ ਇੱਥੋਂ। ਫਿਰ ਇੱਥੋਂ ਜਾਣਾ। ਫਿਰ ਇੱਥੋਂ ਜਾਣਾ। ਫਿਰ ਇੱਥੋਂ ਜਾਣਾ। ਬਸ ਐਕਸਰਸਾਈਜ਼ ਕਰਨੀ ਆ, ਤੇਜ਼, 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 ਤੇਜ਼। ਹਾਂ, ਬਸ ਇਹੋ ਕੰਮ ਕਰਨਾ। ਆ ਕਰਦੇ ਰੇਡ ਪਾ। ਇੱਧਰ ਨੂੰ ਪਰਾਂ, ਉਦਾਂ ਹੀ, ਉਦਾਂ ਹੀ, ਏਦਾਂ, ਏਦਾਂ। ਹਾਂ, ਐਂ ਗਿਆ ਉਦੋਂ, ਏਦਾਂ। ਹਾਂ। ਆਹ ਹੱਥ ਪਾਉਣਾ ਵਾ, ਆਹ ਜਿਹੜਾ ਹੱਥ। ਅੰਦਰ ਬਾਹਰ। ਦੂਜਾ ਵੀ ਪਾ ਲਾ, ਆਹ ਸੱਜਾ ਪਾ। ਨਾ, ਦੂਜਾ ਆਹ ਜਿਹੜਾ। ਆਹ ਪੈਣਾ ਇੱਥੇ ਖੁੱਚ 'ਚ। ਖੁੱਚ 'ਚ ਪਾ ਕੇ ਨਾਲ ਹੀ ਕੈਂਚੀ। ਹੁਣ ਵਾਹਿਗੁਰੂ ਸੀਚੇ ਵਾਲੀ ਕਿਹੜੀ ਖੁੱਚ ਫੜਦਾ ਭਲਾ? ਉਹ ਦੂਜੀ ਫੜਦਾ ਬਹਿ ਕੇ। ਬਹਿ ਕੇ ਹੁਣ ਆਹ ਸੱਜੀ ਲੱਤ ਫੜਦਾ ਉਹ, ਹੈਂ? ਬਾਹਰ ਵੱਲੋਂ ਫੜਦਾ, ਬਾਹਰ ਜਾ ਕੇ।
ਬਾਹਰ ਵਾਲਾ ਥੱਲੇ ਬੰਨੇ ਫੜਦਾ ਭਾਈ।
ਰੇਡਰ ਐ ਰੇਡ ਪਾਉਂਦਾ ਵਾ, ਉਹ ਇੱਥੋਂ ਬਹਿੰਦਾ ਵਾ ਥੱਲੇ, ਇੱਥੋਂ ਬਹਿ ਕੇ ਆਹ ਖੁੱਚ ਫੜਦਾ ਵਾ, ਇੱਧਰਲੀ ਨਹੀਂ ਫੜਦਾ। ਉਹ ਜਦੋਂ ਰੇਡਰ ਦੇ ਏਦਾਂ ਜਾਂਦਾ ਨਾ, ਏਦਾਂ, ਉਹ ਪਤਾ ਨਹੀਂ ਕੀ ਰੱਬ ਵੱਲੋਂ, ਪਤਾ ਨਹੀਂ ਐ ਗਿੱਟਿਆਂ ਨੂੰ ਜਾ ਕੇ ਥੱਲੇ ਬਹਿੰਦਾ ਈ, ਗੋਡੇ ਲਾ ਦਿੰਦਾ ਥੱਲੇ। ਉਹ ਜਦੋਂ ਬਹਿੰਦਾ ਤੇ ਐ ਪਲਟੀ ਜਿਹੀ ਤਾਂਹੀਓ ਮਰਾਉਂਦਾ ਹੁੰਦਾ, ਟੇਢੀ ਜਿਹੀ। ਉਹ ਆਹ ਖੁੱਚ ਫੜਦਾ ਵਾ। ਹਾਂ, ਦਾਅ ਵਾ, ਜਿੰਨੇ ਦਾਅ ਹੁਣੇ ਹੁਣੇ ਸਿੱਖ ਲੇਗਾ ਓਨੇ। ਇੱਕ ਇੱਕ ਬੰਦੇ ਦਾ ਗੁੱਟ ਫੜਨਾ, ਗੁੱਟ ਫੜ ਕੇ ਕੈਂਚੀ ਪਾਉਣੀ, ਸਾਰੇ ਦਾਅ।
ਠੀਕ ਆ ਭਾਜੀ।
ਹਾਂ, ਠੀਕ ਹੈ। ਇੱਕ ਤੂੰ ਵੇਖਿਆ ਕਰ ਇੱਧਰ, ਜਦੋਂ ਰੇਡ ਪਾਉਣਾ ਨਾ ਇੱਧਰ, ਤੈਨੂੰ ਪਤਾ ਵਾ ਰੇਡ ਪਾਉਣ ਦਾ ਏਦਾਂ। ਹੁਣ ਉਹ ਤੈਨੂੰ ਕੱਲ੍ਹ ਜਿਸ ਤਰ੍ਹਾਂ ਜੱਫਾ ਖਾਧਾ ਈ, ਫੁੱਦੂ ਜੱਫਾ ਭੈਣ ਚੋਦ, ਉਹਨੇ ਤੇਰੀ ਏਦਾਂ ਗਿਆ, ਏਦਾਂ ਉਹਨੇ ਕੁੱਚ ਫੜੀ, ਫੜ ਲਈ ਸੀ ਨਾ ਲੱਤ, ਐ ਕਿਉਂ ਨਹੀਂ ਮਾਰਦਾ?
ਮੈਂ ਉਹਦੇ ਸਿਰ ਪੁੱਠੀ ਪੈ ਗਈ ਉਹਨੂੰ।
ਉਧਰ ਨੂੰ ਕੀ ਲੈਣ ਗਿਆ? ਉਹ ਇੱਧਰ ਨੂੰ ਪੰਪ ਮਾਰ ਦੂ, ਖੁੱਲ੍ਹ ਜਾਣੀ ਲੱਤ। ਹੁਣ ਮੰਨ ਕੇ ਚੱਲ ਐ ਗਿਆ, ਹੁਣ ਤੈਨੂੰ ਪਤਾ ਵੀ ਉਹ ਆ, ਵੀ ਤੇਜ਼ ਕਰ ਦੇਣਾ ਉਹਨੂੰ। ਜਦੋਂ ਗਏ ਆ, ਬਸ, ਬਸ, ਬਸ ਇੱਥੋਂ ਚੀਜ਼ ਇਹਨੂੰ। ਹਾਂ, ਹਾਂ, ਦੱਸੋ ਵੀ ਕਿੱਦਾਂ, ਕਿੰਨੇ ਲੱਗਣਾ, ਕਿੰਨੇ ਲੱਗਣਾ। ਬਸ, ਬਸ। ਇਹਨੂੰ ਤੇਜ਼ ਕਰ ਲੱਤਾਂ ਨੂੰ। ਹੁਣ ਉਹ ਮੰਨ ਲਾ ਘੁੰਮਦੇ ਆ, ਵਿੱਚ ਖੁੱਚ ਕੇ ਪਾ ਦੇ ਰੇਡ। ਹਾਂ, ਇਹ ਥੋੜ੍ਹੀ ਤੇਰੀ ਭੈਣ ਚੋ ਲੱਤ ਤੈਨੂੰ ਉੱਤੋਂ ਖਿੱਚ ਕੇ ਤੈਨੂੰ ਫੜਨੇ ਲੱਗੇ ਆ। ਇਹਨੂੰ ਲੱਤਾਂ ਦਾ, ਤੂੰ ਲੱਤਾਂ ਦਾ, ਆਹ ਲੱਤਾਂ ਜਿਹੜੀਆਂ ਤੂੰ ਰੱਖਦਾ ਸਿੱਧੀਆਂ ਐ, ਇੱਥੋਂ ਐ ਮੋੜ ਇਹਨਾਂ ਲੱਤਾਂ ਨੂੰ। ਜੇ ਐ ਨੂੰ ਜਾਣਾ, ਐ ਨੂੰ ਮੋੜ, ਐ ਨੂੰ ਜਾਣਾ, ਐ ਨੂੰ ਮੋੜ, ਐ ਨੂੰ, ਐ ਨੂੰ। ਆਹ ਚੀਜ਼ ਰੱਖ। ਚੱਲ। ਹਾਂ, ਹਾਂ, ਏਦਾਂ ਮੋੜ, ਏਦਾਂ ਮੋੜ। ਜੇ ਹੁਣ ਆਹ ਲੱਤ ਲੈ ਕੇ ਇੱਧਰ ਨੂੰ ਜਾਣਾ ਨਾ, ਆਹ ਲੱਤ ਲੈ ਕੇ ਇੱਧਰ ਨੂੰ ਗਿਆ ਵਾ, ਬਾਂਹ ਇਕੱਠੀ ਹੁੰਦੀ ਹੈ। ਜੇ ਐ ਨੂੰ ਗਿਆ, ਤੁਰਿਆ ਜਾ ਏਦਾਂ, ਤੁਰਿਆ ਜਾ, ਤੁਰਿਆ ਜਾ ਇੱਥੇ, ਇੱਥੇ। ਹੁਣ ਤੈਨੂੰ ਮੈਂ ਹੋਰ ਦੱਸਦਾ, ਜੇ ਤੈਨੂੰ ਲੱਗਦਾ ਨਾ ਟੱਚ ਨਹੀਂ ਵੱਜਦਾ, ਲੱਤਾਂ ਦਾ ਬੈਲੈਂਸ ਏਦਾਂ ਕਰ ਲਾ, ਝੁਕ ਜਾ ਜ਼ਿਆਦਾ ਇੱਥੇ, ਇੱਥੇ ਬਸ ਐ ਚੀਜ਼ ਤੇ ਜਾ, ਜਾ ਕਰ ਬਣਾ ਬੈਲੈਂਸ ਬਣਾ, ਬਸ ਏਦਾਂ ਬਣਾ ਲਾ ਬਸ। ਹੁਣ ਮੰਨ ਕੇ ਚੱਲ ਏਦਾਂ ਤੁਰਿਆ ਆਉਂਦਿਆਂ, ਇਹਨੂੰ ਤੇਜ਼ ਕਰ ਲਾ ਥੋੜ੍ਹਾ ਜਿਹਾ ਇਸ ਚੀਜ਼ ਨੂੰ। ਹੁਣ ਤੈਨੂੰ ਕੀ ਕਰੂ ਕੋਈ? ਕਿੱਦਾਂ ਖੁੱਚ ਨੂੰ ਚੱਲ ਜੂ? ਹਾਂ ਜਾ, ਹਾਂ। ਆ ਇੱਥੋਂ ਥੱਲੇ, ਆਹ ਚੀਜ਼ ਸਾਰੀ ਕਵਰ ਤੇ ਉੱਚਾ ਵੀ, ਇੱਥੇ ਉੱਚਾ ਵੀ ਤੇ ਕਵਰ ਵੀ। ਬਸ ਤੇਜ਼ ਹੋ। ਹੁਣ ਆਪਾਂ ਕਬੱਡੀ ਬਦਲ ਦੇਣੀ, ਤੁਰ, ਉੱਥੇ ਤੁਰ, ਤੁਰ, ਚੱਲ ਬਸ ਤੁਰਿਆ ਜਾ, ਤੇਜ਼ ਹੋ। ਹਾਂ, ਇੱਧਰ, ਇੱਥੋਂ ਜਦੋਂ ਜਾਣਾ, ਬਸ ਪਹਿਲੋਂ ਸਿੰਗਲ, ਜਦੋਂ ਤੁਰਨਾ ਵਾ, ਲਾਗੇ ਆ ਗਈ ਘੇਰੀ, ਬਸ ਭੱਜ ਕੇ।
ਤੇਜ਼ ਹੋ ਜਾ, ਤੇਜ਼। ਬਸ ਉਹ ਚੀਜ਼ ਹੁੰਦੀ ਆ, ਭੈਣ ਚੋ ਕਿਤੇ ਜੱਫਾ ਨਾ ਪੈ ਜੇ, ਕਿਤੇ ਜੱਫਾ ਨਾ ਪੈ ਜੇ। ਇਹ ਚੀਜ਼ ਕੱਢ ਦੇ ਦਿਮਾਗ 'ਚੋਂ। ਇਹ ਨਹੀਂ ਰੱਖਣੀ ਕਿ ਜੱਫਾ ਪੈ ਜਾਊਗਾ। ਹੁਣ ਜਦੋਂ ਜਾਨਾ ਵਾ, ਏਦਾਂ ਵੇਖ, ਚੌਵੇਂ ਜਾਫੀ ਵੇਖਿਆ ਕਰ ਯਾਰ, ਤੱਤਾ ਕਿਹੜਾ? ਤੱਤਾ ਜਾਫੀ ਵੇਖ ਲੈ ਕਿਹੜਾ ਵਾ। ਤੱਤੇ ਵਾਲੇ ਜਾਫੀ ਨੂੰ ਭਲਾ ਕੀ ਕਰ, ਏਦਾਂ ਤੱਤਾ ਵਾ, ਐ ਨੂੰ ਅੱਖਾਂ ਕਰ ਲਾ ਉਹਨੂੰ, ਤੱਤਾ ਵਾ, ਆਉਣ ਦੇ ਉਹਨੂੰ। ਜਦੋਂ ਆਉਂਦਾ, ਏਦਾਂ ਐ ਆ, ਜਦੋਂ ਇਹਨੂੰ ਪਤਾ ਤੈਨੂੰ ਆਉਣਾ, ਇੱਕ ਸਟੈਪ ਪਿੱਛੇ ਹੋ ਜਾ, ਗਾਂਹ ਨੂੰ ਕੱਢ ਦੇ। ਦਿਮਾਗ ਏਦਾਂ। ਹੁਣ ਮੰਨ ਕੇ ਚੱਲ ਤੈਨੂੰ ਪਤਾ ਵੀ ਬੰਦਾ ਵਾ, ਹੁਣ ਇੰਨਾ ਮੁੜਕਾ ਲੱਗਾ, ਜਾਂ ਤੇ ਹੋਵੇ ਨਾ ਖੁੱਚ ਫੜ ਕੇ ਚੁੱਕ ਕੇ ਤਾਂਹ ਕਰ ਦੂ ਕੋਈ, ਫਿਰ ਤੇ ਸਹੀ ਆ। ਇੱਕ ਜਦੋਂ ਖੁੱਚ ਫੜੀ ਜਾਂਦੀ ਹੁੰਦੀ ਨਾ, ਉਹਨੂੰ ਐ ਕੋ ਲੰਮਾ ਕਰ ਲਿਆ ਕਰ, ਉਹ ਪਿੱਛੋਂ ਫੜੇ ਜਿਹੜੀ ਤੇਰੀ ਖੁੱਚ, ਗਿੱਟੇ ਲਾਗੋਂ ਐਨੂੰ ਨਿਕਲ ਜੇ, ਐਨੂੰ ਪਾੜ ਦੇ ਲੱਤ ਨੂੰ। ਉਹ ਚੀਜ਼ ਕਰਿਆ ਕਰ, ਥੋੜ੍ਹੀਆਂ ਲੱਤਾਂ ਨੂੰ ਹਰਕਤ 'ਚ ਲਿਆ। ਦਿਨੇ ਹੁਣ ਜਦੋਂ ਫੁੱਟ ਵਰਕ ਕਰਦਾ, ਫੁੱਟ ਵਰਕ ਤੇਰਾ ਇੰਨਾ ਚਾਹੀਦਾ, ਕਦੀ ਭੈਣ ਚੋ ਐ ਤੇਜ਼, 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 ਐ ਤੇਜ਼, ਬਸ। ਲੱਤਾਂ ਕਿੱਥੇ ਭੈਣ ਚੋ, ਲੱਤਾਂ ਰੁਕਣ ਕਿੱਥੇ, ਰੁਕਣ ਕਿੱਥੇ ਲੱਤਾਂ? ਐ ਤੇ ਭੈਣ ਚੋ ਬੰਦਾ ਮਿੱਟੀ ਉਡਾਵੇ ਥੱਲੋਂ। ਇਹਨਾਂ ਨੂੰ ਐਕਟੀਵਿਟੀ ਲਿਆ, ਇਹਨਾਂ 'ਚ ਤੇਜ਼ ਕਰ ਲੱਤਾਂ ਨੂੰ। ਠੀਕ ਆ? ਬਸ ਠੀਕ ਆ।